ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਕਰੇਪ ਦੇ ਵਿੱਚ ਹੈਂਡ ਵਰਕ ਦੇ ਸੂਟ ਲੈ ਕੇ ਆਏ ਹਾਂ ਜੀ। ਬੜੀ ਸੋਹਣੀ ਅਲੱਗ ਜਿਹੀ ਕਲੈਕਸ਼ਨ ਹੈ, ਪੂਰੇ ਹੈਵੀ ਪਾਰਟੀ ਵੇਅਰ ਸੂਟ ਹੋਣਗੇ ਤੇ ਪ੍ਰਾਈਸ ਸੂਟਾਂ ਦੇ ਮੈਂ ਨਾਲ ਦੀ ਨਾਲ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਜਿਹੜੇ ਕੋਰੀਅਰ ਚਾਰਜਿਸ ਹੈ, ਉਹ ਵਿੱਚ ਇਨਕਲੂਡ ਨਹੀਂ ਹੁੰਦੇ। ਜਿਹੜਾ ਰੇਟ ਮੈਂ ਤੁਹਾਨੂੰ ਦੱਸਦੀ ਹੁੰਦੀ ਹਾਂ, ਉਹ ਸਿਰਫ ਸੂਟ ਦਾ ਰੇਟ ਹੁੰਦਾ ਹੈ। ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਤੁਸੀਂ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛਣੇ ਹੁੰਦੇ ਆ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਸੰਡੇ ਸਾਡਾ ਕਲੋਜ਼ ਨਹੀਂ ਹੁੰਦਾ ਜੀ। ਹੁਣ ਮੇਰੇ ਉਹੀ ਦਿਮਾਗ ਤੇ ਗੱਲ ਰਹਿੰਦੀ ਹੈ ਹਮੇਸ਼ਾ, ਅੱਗੇ ਹੀ ਬੋਲਦੇ ਹੁੰਦੇ ਸੀ ਵੀ ਸੰਡੇ ਸਾਡਾ ਕਲੋਜ਼ ਹੁੰਦਾ, ਪਰ ਸਭ ਦੇ ਲਈ ਕਾਫੀ ਮੈਨੂੰ ਬਹੁਤ ਜ਼ਿਆਦਾ ਫੋਨ ਆਉਂਦੇ ਸੀ ਵੀ ਸੰਡੇ ਵੀ ਸ਼ਾਪ ਖੋਲਿਆ ਕਰੋ, ਕਿਉਂਕਿ ਹੁਣ ਸੀਜ਼ਨ ਦਾ ਟਾਈਮ ਹੈ, ਫੈਸਟੀਵਲਸ ਵਾਲੇ ਦਿਨ ਹੈ, ਇਸ ਕਰਕੇ ਆਪਾਂ ਸੰਡੇ ਵੀ ਓਪਨ ਰੱਖਿਆ। ਹੁਣ ਤੁਸੀਂ ਮੰਡੇ ਟੂ ਸੰਡੇ ਜਦ ਮਰਜ਼ੀ, ਜਿਹੜੇ ਮਰਜ਼ੀ ਟਾਈਮ ਆ ਕੇ ਸ਼ਾਪ ਤੇ ਵਿਜ਼ਿਟ ਕਰਕੇ, ਤਸੱਲੀ ਕਰਕੇ ਵੀ ਆਪਣੇ ਕੱਪੜੇ ਲੈ ਸਕਦੇ ਹੋ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਾਉਣੀ ਪੈਣੀ ਹੈ। ਜਦੋਂ ਸੂਟ ਤੁਸੀਂ ਆਨਲਾਈਨ ਬੁੱਕ ਕਰਾਓਗੇ ਤਾਂ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਵਾਉਣੀ ਪੈਣੀ ਹੈ ਜੀ। ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਲੈਕ ਕਲਰ ਦੇ ਵਿੱਚ ਸੂਟ ਹੈ ਤੇ ਐਵੇਂ ਹਲਕੇ ਹਲਕੇ ਪ੍ਰਿੰਟ ਦੇ ਵਿੱਚ ਹੀ ਹੋਣਗੇ। ਸਾਰੇ ਸੂਟ ਪਿਓਰ ਕਰੇਪ ਤੇ ਹੋਣਗੇ, ਕਰੇਪ ਦੇ ਸੂਟ ਰਹਿਣਗੇ, ਕਰੇਪ ਦੀ ਬਾਟਮ, ਕਰੇਪ ਦੀ ਸ਼ਰਟ ਤੇ ਨਾਲ ਚਿਨੌਨ ਦੇ ਦੁਪੱਟੇ ਸਾਰੇ ਸੂਟਾਂ ਦੇ ਨਾਲ। ਤੇ ਪੂਰਾ ਹੈਵੀ ਹੈਂਡ ਵਰਕ ਦੇ ਵਿੱਚ, ਪੂਰਾ ਹੈਵੀ ਹੈਂਡ ਵਰਕ ਹੈ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ। ਇਸ ਦੇਖ ਸਕਦੇ ਹੋ ਤੁਸੀਂ, ਪੂਰਾ ਹੈਵੀ ਵਰਕ ਹੋਇਆ ਘੇਰੇ ਤੱਕ। ਇਹ ਬਾਜੂ ਆ ਜਾਣੀ ਹੈ, ਬਾਜੂ ਤੇ ਵੀ ਵਰਕ ਹੈ, ਬਾਜੂ ਤੇ ਵੀ ਵਰਕ ਕੀਤਾ ਹੋਇਆ, ਬਾਜੂ ਤੇ ਵੀ ਸਾਰਾ ਵਰਕ ਹੈ ਜੀ। ਤੇ ਨਾਲ ਕਰੇਪ ਦੀ ਬਾਟਮ ਰਹੂਗੀ, ਪੂਰੇ 3 ਮੀਟਰ ਦੀ ਬਾਟਮ ਹੈ ਜੀ ਕਰੇਪ ਦੀ ਨਾਲ। ਤੇ ਨਾਲ ਹੈਗਾ ਚਿਨੌਨ ਦਾ ਦੁਪੱਟਾ, ਦੁਪੱਟੇ ਤੇ ਵੀ ਗੋਟੇ ਦੀ ਫਿਨਿਸ਼ਿੰਗ ਹੈ ਚਾਰੇ ਪਾਸੇ।
ਤੇ ਸਾਰੇ ਦੁਪੱਟੇ ਤੇ ਵਰਕ ਹੈ ਜੀ। ਇਹ ਦੇਖੋ, ਪੂਰੇ ਦੁਪੱਟੇ 'ਚ ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਵਰਕ ਕੀਤਾ ਹੋਇਆ। ਤੇ ਬਹੁਤ ਪਿਆਰਾ ਸੂਟ ਹੈ, ਜਿਵੇਂ ਚਾਹੇ ਦਿਨ ਦੇ ਫੰਕਸ਼ਨ 'ਚ ਪਾ ਲਓ, ਚਾਹੇ ਰਾਤ ਦੇ ਫੰਕਸ਼ਨ 'ਚ। ਸਾਰੇ ਦੁਪੱਟੇ ਤੇ ਪੂਰਾ ਹੈਵੀ ਵਰਕ, ਗੋਟੇ ਦੀ ਫਿਨਿਸ਼ਿੰਗ ਦੇ ਨਾਲ ਇਹ ਲੁੱਕ ਆ ਜਾਣੀ ਹੈ। ਬਹੁਤ ਪਿਆਰਾ ਪੂਰਾ 2.5 ਮੀਟਰ ਦਾ ਦੁਪੱਟਾ ਤੇ ਜਿਵੇਂ ਮਰਜ਼ੀ ਇਹਦੇ ਨਾਲ ਗਰਾਰਾ ਸ਼ਰਾਰਾ ਬਣਾ ਕੇ ਵੀ ਤੁਸੀਂ ਰੈਡੀ ਰੱਖ ਸਕਦੇ ਹੋ ਜੀ ਸੂਟ ਨੂੰ। ਬਾਕੀ ਸਲਵਾਰ ਸੂਟ ਤਾਂ ਬਣਾ ਸਕਦੇ ਹੋ, ਬਾਕੀ ਕੁਝ ਹੋਰ ਡਿਜ਼ਾਈਨਿੰਗ ਦੇ ਵਿੱਚ ਬਣਾਉਣੇ ਆ ਤਾਂ 3 ਮੀਟਰ ਦਾ ਫੈਬਰਿਕ ਹੈ ਜੀ ਨਾਲ, ਤਾਂ ਤੁਸੀਂ ਜਿਵੇਂ ਦਾ ਮਰਜ਼ੀ ਸੂਟ ਸਟਿਚ ਕਰਾ ਸਕਦੇ ਹੋ। ਇਹ ਲੁੱਕ ਆ ਜਾਣੀ ਦੇਖੋ ਸੂਟ ਦੀ। 6000 ਪ੍ਰਾਈਸ ਹੈ ਜੀ, 6000 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਵਾਲਾ ਸੂਟ। ਇਹ ਸਿੰਗਲ ਹੀ ਹੈ ਬਲੈਕ ਕਲਰ ਦੇ ਵਿੱਚ, ਸਾਰਿਆਂ ਦੀ ਡਿਜ਼ਾਈਨਿੰਗ ਅਲੱਗ-ਅਲੱਗ ਰਹੂਗੀ। ਨੈਕਸਟ ਆ ਗਿਆ ਬੜਾ ਸੋਹਣਾ ਮਜੈਂਟਾ ਕਲਰ ਦੇ ਵਿੱਚ ਹੈ, ਹੋਣਗੇ ਕਰੇਪ ਦੇ ਵਿੱਚ, ਕਰੇਪ ਦੇ ਸੂਟ ਬਹੁਤ ਪਿਆਰੇ ਹੈਵੀ ਵਰਕ ਦੇ ਨਾਲ ਸੂਟ ਹੈ ਜੀ ਇਹ। ਇਹ ਲੁੱਕ ਆ ਜਾਣੀ, ਦੇਖੋ ਕਿੰਨਾ ਪਿਆਰਾ ਕਲਰਫੁਲ ਜਿਹਾ ਸੂਟ ਹੈ ਤੇ ਸਾਰਾ ਇਹ ਦੇਖ ਸਕਦੇ ਹੋ, ਸਾਰਾ ਹੈਂਡ ਵਰਕ ਕੀਤਾ ਹੋਇਆ ਸਾਰੀ ਸ਼ਰਟ ਦੇ ਵਿੱਚ, ਸਾਰੀ ਸ਼ਰਟ ਤੇ ਹੈਂਡ ਵਰਕ, ਪੂਰਾ ਹੈਵੀ ਵਰਕ ਹੈ। ਇਹ ਲੁੱਕ ਆ ਜਾਣੀ ਜਿਵੇਂ ਪਾਕਿਸਤਾਨੀ ਸਟਾਈਲ ਦੇ ਵਿੱਚ ਆਪਾਂ ਏ ਲਾਈਨ ਸਟਾਈਲ ਦੇ ਵਿੱਚ ਬਣਾਉਂਦੇ ਆ ਸੂਟ, ਉਸੇ ਲੁੱਕ ਦੇ ਵਿੱਚ ਬਣਨਗੇ ਬਹੁਤ ਸੋਹਣੇ। ਤੇ ਇਹ ਬਾਜੂ ਤੇ ਆ ਜਾਣਾ ਜੀ ਵਰਕ, ਬਾਜੂ ਤੇ ਵੀ ਸਾਰੇ ਸੂਟਾਂ ਦੇ ਵਰਕ ਹੈ ਨਾਲ। ਤੇ ਮਲਟੀ ਕਲਰ ਦੇ ਵਿੱਚ ਬਹੁਤ ਪਿਆਰਾ ਸੂਟ ਹੈ, ਨਾਲ ਕਰੇਪ ਦੀ ਬਾਟਮ ਰਹੂਗੀ ਤੇ ਦੁਪੱਟਾ ਚਨੌਨ ਦਾ ਹੀ ਰਹਿਣਾ। ਚਨੌਨ ਦੇ ਦੁਪੱਟੇ ਪੂਰੇ ਹੈਵੀ ਵਰਕ ਦੇ ਨਾਲ, ਪੂਰਾ ਹੈਵੀ ਵਰਕ ਹੈ ਜੀ ਦੁਪੱਟਿਆਂ ਤੇ ਵੀ, ਤੁਸੀਂ ਦੇਖ ਸਕਦੇ ਹੋ। ਇਹਦੇ ਪੂਰੇ ਖੁੱਲੇ ਚੌੜੇ ਦੁਪੱਟੇ ਪ੍ਰੋਪਰ ਗੋਟੇ ਦੀ ਫਿਨਿਸ਼ਿੰਗ ਦੇ ਨਾਲ ਇਹ ਲੁੱਕ ਆਣੀ ਹੈ। ਦੇਖੋ ਸੂਟ, ਚਾਹੇ ਦਿਨ ਦੇ ਫੰਕਸ਼ਨ 'ਚ ਪਾ ਲਓ, ਚਾਹੇ ਰਾਤ ਦੇ ਫੰਕਸ਼ਨ 'ਚ, ਬਹੁਤ ਪਿਆਰੀ ਡਿਜ਼ਾਈਨਿੰਗ ਦੇ ਵਿੱਚ ਸਾਰੇ ਦੁਪੱਟੇ ਤੇ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਇਹ ਸਾਰਾ ਹੈਂਡ ਵਰਕ ਕੀਤਾ ਹੋਇਆ ਸਾਰਾ ਦੁਪੱਟੇ 'ਚ ਵੀ। ਬਹੁਤ ਪਿਆਰਾ ਦੁਪੱਟਾ, ਬਹੁਤ ਪਿਆਰਾ ਕਲਰ ਕੰਬੀਨੇਸ਼ਨ, ਇਹ ਲੁੱਕ ਆ ਜਾਣੀ ਜੀ ਸੂਟ ਦੀ। ਦੇਖੋ ਕਿੰਨਾ ਪਿਆਰਾ ਸੂਟ ਹੈ। 6000 ਪ੍ਰਾਈਸ ਹੈ ਜੀ, 6000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਫਰੋਜ਼ੀ ਕਲਰ, ਸੇਮ ਦੇ ਵਿੱਚ ਹੀ ਹੈ ਫਰੋਜ਼ੀ ਕਲਰ, ਬਹੁਤ ਹੈਵੀ ਦੇ ਵਿੱਚ ਹੈ, ਬਹੁਤ ਸੋਹਣੇ ਕਰਵੇ ਦੇ ਲਈ ਲੈਣੇ ਆ ਤੁਸੀਂ, ਕਰਵੇ ਦੇ ਲਈ ਵੀ ਹੈਵੀ ਸੂਟ ਇਹ ਬਣਾ ਸਕਦੇ ਹੋ। ਫਰੋਜ਼ੀ ਕਲਰ ਦੇ ਵਿੱਚ ਕਰੇਪ ਦੀ ਸ਼ਰਟ ਹੈ, ਇਹ ਆ ਜਾਣਾ ਜੀ ਨੈਕ ਤੇ ਵਰਕ, ਸਾਰਾ ਹੈਂਡ ਵਰਕ ਕੀਤਾ ਹੋਇਆ, ਪੂਰੀ ਸ਼ਰਟ ਤੇ ਪੂਰਾ ਹੈਵੀ ਹੈਂਡ ਵਰਕ ਹੈ।
ਇਹ ਲੁੱਕ ਆ ਜੀ। ਬਹੁਤ ਪਿਆਰਾ ਹੈਵੀ ਵਰਕ, ਘੇਰੇ ਤੇ ਵੀ ਪੂਰਾ ਹੈਵੀ ਵਰਕ ਹੈ। ਉੱਪਰ ਤੋਂ ਲੈ ਕੇ ਦੇਖ ਸਕਦੇ ਹੋ, ਪੂਰਾ ਇਹ ਸਾਰਾ ਹੈਂਡ ਵਰਕ ਦੇ ਨਾਲ ਮੜਿਆ ਹੋਇਆ, ਸਾਰਾ ਇਹ ਵਰਕ ਹੈਂਡ ਵਰਕ ਦੇ ਵਿੱਚ ਹੈ ਪੂਰਾ। ਇਹ ਬਾਜੂ ਤੇ ਆ ਜਾਣਾ ਜੀ ਵਰਕ, ਇਹ ਬਾਜੂ ਤੇ ਵਰਕ ਆ ਜਾਣਾ। ਫਰੋਜ਼ੀ ਕਲਰ ਦੇ ਵਿੱਚ ਹੈ। ਪਹਿਲਾਂ ਇਹਦੇ ਨਾਲ ਦਾ ਹੀ ਮਜੰਟਾ ਕਲਰ ਦਿਖਾਇਆ, ਨਾਲ ਫਰੋਜ਼ੀ ਕਲਰ ਦੀ ਉਹ ਕਰੇਪ ਦੀ ਬਾਟਮ ਰਹੂਗੀ ਤੇ ਨਾਲ ਚਨੌਨ ਦਾ ਦੁਪੱਟਾ, ਪੂਰਾ ਹੈਵੀ ਖੁੱਲਾ ਦੁਪੱਟਾ ਜੀ, ਬਹੁਤ ਸੋਹਣਾ। ਇਹ ਲੁੱਕ ਆ ਜਾਣੀ। ਸਾਰੇ ਦੁਪੱਟੇ 'ਚ ਸਾਰਾ ਹੈਂਡ ਵਰਕ ਹੈ, ਗੋਟੇ ਦੀ ਫਿਨਿਸ਼ਿੰਗ ਹੈ, ਪੂਰੇ ਦੁਪੱਟੇ 'ਚ ਪੂਰਾ ਵਰਕ ਕੀਤਾ ਹੋਇਆ। ਦੇਖੋ ਕਿੰਨਾ ਪਿਆਰਾ ਸੂਟ, ਇਹ ਲੁੱਕ ਆ ਜਾਣੀ। 6000 ਪ੍ਰਾਈਸ ਹੈ ਜੀ, 6000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਦੋ ਸੂਟ ਮੈਂ ਇੱਕ ਡਿਜ਼ਾਈਨ 'ਚ ਦਿਖਾਏ ਆ ਤੁਹਾਨੂੰ 6000 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਬੜਾ ਸੋਹਣਾ ਪਰਪਲ ਕਲਰ ਦੇ ਵਿੱਚ ਹੈ, ਪੂਰੇ ਹੈਵੀ ਵਰਕ ਦੇ ਵਿੱਚ ਕਰੇਪ ਦੇ ਸੂਟ ਹੈ ਜੀ ਇਹ। ਇਹ ਲੁੱਕ ਆ ਜਾਣੀ ਹੈ। ਸਾਰਾ ਵਰਕ ਤੁਸੀਂ ਦੇਖ ਹੀ ਰਹੇ ਹੋ, ਪੂਰਾ ਹੈਵੀ ਵਰਕ, ਸਾਰੀ ਸ਼ਰਟ ਤੇ ਪੂਰਾ ਹੈਵੀ ਵਰਕ ਕੀਤਾ ਹੋਇਆ। ਸੋਹਣਾ ਘੇਰੇ ਤੇ ਵੀ ਹੈਵੀ ਵਰਕ ਹੈ। ਇਹ ਲੁੱਕ ਆ ਜਾਣੀ ਹੈ। ਬਾਜੂ ਤੇ ਪੂਰਾ ਹੈਵੀ ਵਰਕ ਹੈ। ਬਾਜੂ ਤੇ ਦੇਖ ਸਕਦੇ ਹੋ ਤੁਸੀਂ, ਇਹ ਸਾਰਾ ਵਰਕ ਬਾਜੂ ਤੇ ਵਰਕ ਕੀਤਾ ਹੋਇਆ। ਦੇਖੋ, ਬਾਜੂ ਤੇ ਪੂਰਾ ਹੈਵੀ ਵਰਕ ਹੈ। ਇਹ ਆ ਜਾਣੀ ਆਪਣੀ ਸ਼ਰਟ, ਨਾਲ ਕਰੇਪ ਦੀ ਬਾਟਮ ਰਹੂਗੀ ਤੇ ਦੁਪੱਟਾ ਚਨੌਨ ਦੇ ਵਿੱਚ ਪੂਰਾ 2.5 ਮੀਟਰ ਦਾ ਖੁੱਲਾ ਦੁਪੱਟਾ ਤੇ ਪੂਰੇ ਹੈਵੀ ਵਰਕ ਦੇ ਨਾਲ। ਲੁੱਕ ਦੇਖੋ ਦੁਪੱਟੇ ਦੀ, ਪੂਰਾ ਸਰਦਾਰੀ ਸੂਟ ਹੈ, ਜਿਵੇਂ ਦਾ ਮਰਜ਼ੀ ਤੁਸੀਂ ਸਟਿਚ ਕਰਾ ਕੇ ਇਹਨੂੰ ਬਣਾ ਸਕਦੇ ਹੋ। ਦੇਖੋ, ਸਾਰਾ ਇਹ ਵਰਕ ਕੀਤਾ ਹੋਇਆ, ਸਾਰਾ ਦੁਪੱਟੇ ਦੇ ਵਿੱਚ ਇਹ ਸਾਰਾ ਵਰਕ ਕੀਤਾ ਹੋਇਆ, ਪੂਰੀ ਆਊਟਲਾਈਨਿੰਗ ਦੁਪੱਟੇ ਦੇ ਵਿੱਚ ਤੇ ਪ੍ਰੋਪਰ ਗੋਟੇ ਦੀ ਫਿਨਿਸ਼ਿੰਗ ਹੈ ਜੀ। ਇਹ ਲੁੱਕ ਆ ਜਾਣੀ ਹੈ। ਬਹੁਤ ਪਿਆਰਾ ਸੂਟ ਹੈ ਪਰਪਲ ਕਲਰ ਦੇ ਵਿੱਚ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 6000 ਪ੍ਰਾਈਸ ਹੈ ਜੀ, 6000 ਪ੍ਰਾਈਸ ਹੈ। ਇਹ ਸੇਮ ਦੇ ਵਿੱਚ ਆਪਣੇ ਕੋਲ ਇੱਕ ਕਲਰ ਹੋਰ ਹੈ, ਬੜਾ ਸੋਹਣਾ ਗੋਲਡਨ ਜਿਹਾ ਕਲਰ ਹੈ ਸੇਮ ਦੇ ਵਿੱਚ, ਗੋਲਡਨ ਕਲਰ। ਜਿਵੇਂ ਪਰਪਲ ਦਿਖਾਇਆ ਪਹਿਲਾਂ ਮੈਂ ਤੁਹਾਨੂੰ, ਪਰਪਲ ਦੇ ਨਾਲ ਦਾ ਹੀ ਹੈ ਸੇਮ। ਕਈ ਵਾਰੀ ਦੋ ਸੂਟ ਆਪਾਂ ਲੈਣੇ ਹੁੰਦੇ ਆ। ਇਹ ਲੁੱਕ ਆ ਜਾਣੀ, ਕਰੇਪ ਤੇ ਆ, ਮੇਨ ਗੱਲ ਹੈ ਚਨੌਨ ਦੇ ਦੁਪੱਟੇ ਆ ਜੀ ਨਾਲ। ਇਹ ਲੁੱਕ ਆ ਜਾਣੀ ਹੈ, ਸਾਰਾ ਹੈਂਡ ਵਰਕ ਤੇ ਬਣਿਆ, ਸਾਰਾ ਹੱਥ ਦਾ ਕੰਮ ਹੈ। ਬਹੁਤ ਪਿਆਰਾ ਸਾਰਾ ਦੇਖੋ, ਪੂਰਾ ਜਾਲ ਮੜਿਆ ਹੋਇਆ, ਪੂਰਾ ਇਹ ਸਾਰਾ ਵਰਕ ਕੀਤਾ ਹੋਇਆ ਹੈਂਡ ਵਰਕ ਦੇ ਨਾਲ, ਹੱਥ ਦਾ ਕੰਮ ਹੈ ਸਾਰਾ।
ਇਹ ਆ ਜਾਣਾ ਜੀ ਸਲੀਵਸ ਤੇ ਵਰਕ, ਬਾਜੂ ਤੇ ਵਰਕ ਆ ਜਾਣਾ, ਪੂਰਾ ਹੈਵੀ ਵਰਕ ਹੈ। ਜਿੰਨੀ ਮਰਜ਼ੀ ਤੁਸੀਂ ਇਹ ਬਾਜੂ, ਪੂਰਾ ਵਰਕ ਆ ਜਾਣਾ ਜੀ ਬਾਜੂ ਤੇ। ਤੇ ਨਾਲ ਗੋਲਡਨ ਕਲਰ ਦੇ ਵਿੱਚ ਹੀ ਕਰੇਪ ਦੀ ਬਾਟਮ ਰਹੂਗੀ ਤੇ ਨਾਲ ਪੂਰਾ ਹੈਵੀ ਦੁਪੱਟਾ ਚਨੌਨ ਦੇ ਵਿੱਚ, ਪੂਰਾ 2.5 ਮੀਟਰ ਦਾ ਦੁਪੱਟਾ। ਲੁੱਕ ਦੇਖੋ ਦੁਪੱਟੇ ਦੀ, ਬਹੁਤ ਪਿਆਰਾ, ਸਾਰਾ ਪੂਰਾ ਹੈਵੀ ਵਰਕ ਤੇ ਗੋਟੇ ਦੀ ਫਿਨਿਸ਼ਿੰਗ ਹੈ, ਬਹੁਤ ਸੋਹਣਾ ਗੋਟਾ ਲੱਗ ਕੇ ਡਿਜ਼ਾਈਨਿੰਗ ਕੀਤੀ ਹੋਈ ਹੈ। ਇਹ ਲੁੱਕ ਆ ਜਾਣੀ ਜੀ, ਸਾਰਾ ਪੂਰਾ ਹੈਵੀ ਦੁਪੱਟਾ। 6000 ਪ੍ਰਾਈਸ ਹੈ ਜੀ, 6000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ। ਇਹ ਦੋ ਸੂਟ ਮੈਂ ਇੱਕ ਡਿਜ਼ਾਈਨ 'ਚ ਦਿਖਾਏ ਆ ਤੁਹਾਨੂੰ। 6000 ਪ੍ਰਾਈਸ ਹੈ ਜੀ, 6000 ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਸੋਹਣਾ ਡਾਰਕ ਪਿੰਕ ਜਿਹੇ ਵਿੱਚ ਕਲਰ ਹੈ, ਗਾਜਰੀ ਪਿੰਕ ਜਿਹਾ ਬੜਾ ਸੋਹਣਾ ਜਿਹਾ ਰੰਗ ਹੈ ਸੂਟ ਦਾ। ਹੋਣਗੇ ਸਾਰੇ ਸੂਟ ਕਰੇਪ ਦੇ ਸੂਟ ਰਹਿਣਗੇ। ਕਰੇਪ ਦੀ ਉਹ ਬਾਟਮ ਤੇ ਚਨੌਨ ਦੇ ਪੂਰੇ ਖੁੱਲੇ ਦੁਪੱਟੇ। ਇਹ ਦੇਖੋ, ਬੜਾ ਸੋਹਣਾ ਪਿੰਕ ਕਲਰ ਦੇ ਵਿੱਚ, ਡਾਰਕ ਪਿੰਕ ਕਲਰ ਹੈ। ਇਹ ਸਾਰਾ ਹੈਂਡ ਵਰਕ ਤੁਸੀਂ ਦੇਖ ਹੀ ਰਹੇ ਹੋ। ਇਹਨੂੰ ਆਪਾਂ ਏ ਲਾਈਨ 'ਚ ਵੀ ਬਣਾ ਸਕਦੇ ਹਾਂ ਸੂਟਾਂ ਨੂੰ। ਤੇ ਸਾਰਾ ਹੈਂਡ ਵਰਕ, ਪੂਰਾ ਹੈਵੀ ਵਰਕ ਹੈ, ਬਹੁਤ ਪਿਆਰਾ ਵਰਕ। ਇਸ ਤੇ ਹੋਰ ਵੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ ਵਰਕ ਕੀਤਾ ਹੋਇਆ। ਦੇਖੋ, ਪੂਰੀ ਹੈਵੀ ਸ਼ਰਟ ਆ ਜਾਣੀ। ਇਹ ਆ ਜਾਣਾ ਫਰੰਟ ਆਪਣਾ। ਜਿੰਨਾ ਮਰਜ਼ੀ ਆਪਾਂ ਜਿਹੜਾ ਘੇਰਾ, ਤੁਸੀਂ ਇਹ ਵੀ ਜਿੰਨਾ ਮਰਜ਼ੀ ਇੱਥੇ ਤੱਕ ਪੂਰਾ ਹੀ ਰੱਖ ਸਕਦੇ ਹੋ। ਏ ਲਾਈਨ ਦੇ ਵਿੱਚ ਬਣ ਜਾਣਗੇ। ਕਰੇਪ ਦੀ ਫਿਟਿੰਗ ਤਾਂ ਸਭ ਨੂੰ ਪਤਾ ਹੀ ਹੈ ਵੀ ਕਰੇਪ ਦੀ ਬਹੁਤ ਪਿਆਰੀ ਫਿਟਿੰਗ ਆਉਂਦੀ ਹੈ। ਇਹ ਬਾਜੂ ਤੇ ਆ ਜਾਣਾ ਹੈਵੀ ਵਰਕ, ਬਾਜੂ ਤੇ ਪੂਰਾ ਹੈਵੀ ਵਰਕ ਹੈ, ਨਾਲ ਕਰੇਪ ਦੀ ਉਹ ਬਾਟਮ ਰਹੂਗੀ ਤੇ ਚਨੌਨ ਦਾ ਦੁਪੱਟਾ। ਦੁਪੱਟੇ ਤੇ ਇਹਦੇ ਜ਼ਿਆਦਾ ਹੀ ਹੈਵੀ ਵਰਕ ਹੈ ਜੀ, ਬਹੁਤ ਪਿਆਰਾ। ਕੁਝ ਜਿਵੇਂ ਸਿਰ ਤੇ ਵੀ ਲੈਣਾ, ਤੁਸੀਂ ਸਿਰ ਤੇ ਵੀ ਲਓਗੇ ਤਾਂ ਵੀ ਨਹੀਂ ਇਹ ਦੁਪੱਟਾ ਤਿਲਕਣਾ। ਬਹੁਤ ਪਿਆਰਾ ਦੁਪੱਟਾ ਰੈਡੀ ਹੋਇਆ ਵਾ। ਇਹ ਲੁੱਕ ਆ ਜਾਣੀ, ਦੇਖੋ ਕਿੰਨਾ ਪਿਆਰਾ ਪੂਰਾ ਜਾਲ। ਇਹ ਵਰਕ ਦੇ ਲਈ ਬਹੁਤ ਟਾਈਮ ਲੱਗਦਾ ਜੀ। ਪੂਰਾ ਮਿਰਰ ਵਰਕ ਕੀਤਾ ਹੋਇਆ ਇਹਦੇ ਵਿੱਚ, ਸਾਰਾ ਮਿਰਰ ਵਰਕ ਹੈ ਪੂਰੇ ਦੁਪੱਟੇ 'ਚ, ਗੋਟੇ ਦੀ ਫਿਨਿਸ਼ਿੰਗ ਹੈ। ਇਹ ਲੁੱਕ ਆ ਜਾਣੀ ਸੂਟ ਦੀ, ਦੇਖੋ ਕਿੰਨਾ ਪਿਆਰਾ ਸੂਟ ਹੈ। 6500 ਪ੍ਰਾਈਸ ਹੈ ਜੀ, 6500 ਪ੍ਰਾਈਸ ਹੈ ਇਹ ਵਾਲੇ ਸੂਟ ਦਾ। ਇਹਦੇ ਵਿੱਚ ਤੁਹਾਨੂੰ ਕਲਰ ਦਿਖਾਣੇ। ਇਹਦੇ ਵਿੱਚ ਹੈਗਾ ਆਪਣੇ ਕੋਲ ਮਸਟਰਡ ਕਲਰ, ਸੇਮ ਦੇ ਵਿੱਚ ਮਸਟਰਡ ਕਲਰ ਹੈ। ਬਹੁਤ ਪਿਆਰਾ ਡਿਜ਼ਾਈਨ, ਸਾਰਾ ਹੈਂਡ ਵਰਕ ਦੇ ਵਿੱਚ ਕਰੇਪ ਦੇ ਸੂਟ ਹੈ। ਏ ਲਾਈਨ 'ਚ ਵੀ ਬਣਾ ਸਕਦੇ ਹੋ ਤੁਸੀਂ। ਇਹ ਦੇਖੋ, ਪੂਰਾ ਹੈਵੀ ਵਰਕ ਹੈ ਸਾਰੀ ਸ਼ਰਟ ਤੇ, ਨੈਕ ਤੋਂ ਲੈ ਕੇ ਉੱਪਰ ਤੋਂ ਇਹ ਸਾਰਾ ਹੈਵੀ ਵਰਕ ਹੈ ਜੀ। ਕਾਫੀ ਖੁੱਲਾ ਕੱਪੜਾ ਹੈ, ਜਿੰਨਾ ਮਰਜ਼ੀ ਤੁਸੀਂ ਇੰਨਾ ਘੇਰਾ ਰੱਖ ਸਕਦੇ ਹੋ। ਸਾਰਾ ਹੈਂਡ ਵਰਕ ਤੇ ਬਣਿਆ। ਇਹ ਬਾਜੂ ਆ ਜਾਣੀ ਹੈ, ਇਹ ਬਾਜੂ ਤੇ ਵਰਕ ਆ ਜਾਣਾ ਪੂਰਾ ਹੈਵੀ। ਕਰੇਪ ਦੀ ਉਹ ਬਾਟਮ ਰਹੂਗੀ ਨਾਲ।
ਤੇ ਨਾਲ ਚਨੌਨ ਦਾ ਦੁਪੱਟਾ। ਦੁਪੱਟੇ ਵੀ ਪੂਰੇ 2.5-2.5 ਮੀਟਰ ਦੇ ਖੁੱਲੇ ਦੁਪੱਟੇ ਆ ਜੀ ਪੂਰੇ, ਤੇ ਪੂਰਾ ਹੈਵੀ ਵਰਕ ਹੈ ਦੁਪੱਟਿਆਂ ਤੇ। ਪੂਰੇ ਖੁੱਲੇ ਦੁਪੱਟੇ, ਬਹੁਤ ਪਿਆਰਾ ਹੈਵੀ ਵਰਕ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਬਹੁਤ ਸੋਹਣਾ ਮਿਰਰ ਵਰਕ ਹੋਇਆ, ਪ੍ਰੋਪਰ ਗੋਟੇ ਦੀ ਫਿਨਿਸ਼ਿੰਗ ਹੈ। ਇਹ ਲੁੱਕ ਆ ਜਾਣੀ। 6500 ਪ੍ਰਾਈਸ ਹੈ ਜੀ, 6500 ਪ੍ਰਾਈਸ ਹੈ। ਦੁਪੱਟੇ ਤੇ ਵੀ ਸਾਰਾ ਇਹ ਮਿਰਰ ਵਰਕ ਹੋਇਆ, ਪੂਰਾ ਹੈਵੀ ਵਰਕ ਹੈ। 6500 ਪ੍ਰਾਈਸ ਹੈ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਫਰੋਜ਼ੀ ਕਲਰ। ਸੇਮ ਦੇ ਵਿੱਚ ਬੜਾ ਸੋਹਣਾ ਜਿਹਾ ਫਰੋਜ਼ੀ ਕਲਰ ਹੈ। ਕਰੇਪ ਦੇ ਵਿੱਚ ਸੂਟ ਹੈ। ਬਹੁਤ ਪਿਆਰਾ ਵਰਕ ਹੈ। ਨੈਕ ਤੇ ਆ ਗਿਆ ਵਰਕ, ਸਾਰੀ ਸ਼ਰਟ ਤੇ ਪੂਰਾ ਜਾਲ ਬਣਿਆ ਹੋਇਆ। ਦੇਖੋ, ਪੂਰੀ ਸ਼ਰਟ ਤੇ ਹੈਵੀ ਵਰਕ ਹੈ। ਕਰੇਪ ਦੇ ਸੂਟ, ਇਹ ਬਾਜੂ ਤੇ ਆ ਜਾਣਾ ਜੀ ਵਰਕ, ਬਾਜੂ ਤੇ ਵੀ ਪੂਰਾ ਹੈਵੀ ਵਰਕ ਕੀਤਾ ਹੋਇਆ। ਨਾਲ ਕਰੇਪ ਦੀ ਬਾਟਮ ਰਹੂਗੀ ਤੇ ਨਾਲ ਹੈਵੀ ਚਨੌਨ ਦਾ ਦੁਪੱਟਾ, ਬਹੁਤ ਪਿਆਰੇ ਵਰਕ ਦੇ ਨਾਲ, ਸਾਰਾ ਮਿਰਰ ਵਰਕ ਹੋਇਆ ਦੁਪੱਟੇ ਤੇ ਵੀ। ਇਹ ਦੇਖੋ, ਦੁਪੱਟੇ ਤੇ ਪੂਰਾ ਹੈਵੀ ਵਰਕ ਹੋਇਆ, ਬਹੁਤ ਪਿਆਰਾ, ਤੇ ਗੋਟੇ ਦੀ ਫਿਨਿਸ਼ਿੰਗ ਹੈ। ਪੂਰਾ 2.5 ਮੀਟਰ ਦਾ ਚਨੌਨ ਦਾ ਦੁਪੱਟਾ। ਇਹ ਲੁੱਕ ਆ ਜਾਣੀ ਸੂਟ ਦਾ। ਇਹ ਤਿੰਨ ਸੂਟ ਇੱਕ ਡਿਜ਼ਾਈਨ 'ਚ ਦਿਖਾਏ ਆ ਮੈਂ, ਤਿੰਨ ਕਲਰ। 6500 ਪ੍ਰਾਈਸ ਹੈ ਜੀ, 6500 ਪ੍ਰਾਈਸ ਦੇ ਨਾਲ। ਬਹੁਤ ਪਿਆਰਾ ਕਲਰ ਕੰਬੀਨੇਸ਼ਨ ਹੈ ਜੀ ਸੂਟਾਂ ਦਾ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.